ਇਸ ਸੈਗਮੈਂਟ 'ਚ ਇਹ ਬਹੁਤ ਹੀ ਵਧੀਆ ਫੀਚਰਸ ਦੇ ਨਾਲ ਤੇ ਸੇਫਟੀ ਦੇ ਨਾਲ ਇਹ ਗੱਡੀ ਲਾਂਚ ਕੀਤੀ ਹੈ। 6 ਏਅਰਬੈਗ ਹੈਗੇ। ਟੌਪ ਮਾਡਲ 'ਚ ਸਰ ਇਲੈਕਟ੍ਰਿਕ ਸਨਰੂਫ ਆ ਗਿਆ, ਫਿਰ ਇਹਦੇ ਵਿੱਚ ਵਾਇਰਲੈਸ ਚਾਰਜਰ ਆ ਗਿਆ ਤੇ ਨਾਲ ਸੇਫਟੀ ਦੇ ਨਾਲ ਤੇ ਫੀਚਰ ਦੇ ਨਾਲ ਮਾਈਲੇਜ ਦਾ ਵੀ ਬਹੁਤ ਧਿਆਨ ਰੱਖਿਆ।
ਤੁਸੀਂ ਦੇਖ ਸਕਦੇ ਹੋ ਬੂਟ ਸਪੇਸ ਵੀ ਕਾਫੀ ਅੱਛੀ ਹੈ।
ਤੇ ਇਹ ਕਾਫੀ ਯਾਨੀ ਕਿ ਕਪੈਸਿਟੀ। ਹਾਂ।
ਮੇਰੇ ਫੈਮਿਲੀ ਦੇ ਲਈ ਲਗੇਜ ਕੈਰੀ ਕਰਨਾ ਕਾਫੀ ਅੱਛਾ ਹੈ, ਜਿਹਦੇ ਵਿੱਚ ਆਪਾਂ ਨੂੰ ਬੂਟ ਸਪੇਸ 384 ਲੀਟਰਸ ਦੀ ਕੰਪਨੀ ਪ੍ਰੋਵਾਈਡ ਹੈ। ਇਹਦੇ ਵਿੱਚ ਜਿਹੜਾ 360 ਡਿਗਰੀ ਵਿਊ ਕੈਮਰਾ ਹੈ, ਜੋ ਫੁੱਲ HD ਦੇ ਨਾਲ ਕੰਪਨੀ ਨੇ ਪ੍ਰੋਵਾਈਡ ਕੀਤਾ।
ਹਾਂਜੀ ਸਰ।
ਮਾਈਲੇਜ ਇਹਦੀ 25.71 ਪੈਟਰੋਲ ਤੇ ਆਊਗੀ ਸਰ, ਤੇ CNG ਵੀ ਨਾਲ ਲਾਂਚ ਕੀਤੀ ਹੈ maruti ਨੇ, ਉਹਦੀ 33 ਕਿਲੋਮੀਟਰ ਪਰ ਲੀਟਰ।
मैं अर्ज करूँगी कि सब यहाँ आके टेस्ट ड्राइव लें, हम शोरूम में आके व्हीकल देखें अपने लाइव अपने आंखों से और एक्सपीरियंस करें।
ਇਹ ਪਹਿਲੀ ਕਾਰ ਹੈ ਨਾ maruti ਦੀ ਜਿਹਨੂੰ 5 ਸਟਾਰ ਰੇਟਿੰਗ ਮਿਲੀ ਹੈ।
ਸਰ, ਇਹ ਪਹਿਲੀ ਬਿਲਕੁਲ, ਉਹ ਹੁਣ ਸਾਰੇ ਕਸਟਮਰ ਬਹੁਤ ਹੀ ਜ਼ਿਆਦਾ ਖੁਸ਼ ਹੈ ਕਿ ਹੁਣ 5 ਸਟਾਰ ਰੇਟਿੰਗ ਵੀ ਆ ਗਈ ਤੇ ਸੇਫਟੀ ਦਾ ਵੀ ਪੂਰਾ maruti ਧਿਆਨ ਰੱਖ ਰਹੀ।
ਸਾਰੇ ਅਪਡੇਟਡ ਫੀਚਰਸ ਹੈ ਸਰ ਇਹਦੇ ਵਿੱਚ, ਜਿਹਦੇ ਵਿੱਚ ਆਪਾਂ ਨੂੰ infotainment system, smart play pro plus 360 view degree camera features ਦੇ ਨਾਲ ਪ੍ਰੋਵਾਈਡ ਕੀਤਾ।
ਗਈਆਂ ਨੇ।
ਜੋ ਪ੍ਰਾਈਸ ਰੇਂਜ ਹੈ ਇਸ ਦੀ, ਤੁਸੀਂ ਅਨਬਲੀਵੇਬਲ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਬਰਵੀਰ। ਅੱਜ ਆਪਾਂ ਤੁਹਾਨੂੰ ਪਹੁੰਚੇ ਹਾਂ ਲੈ ਕੇ ਜਿਹੜੀ ਨਿਊ ਡਿਜ਼ਾਇਰ ਉਹਦੀ ਉਹ ਲਾਂਚਿੰਗ ਦੇ ਉੱਤੇ ਜਾਂ ਕਹਿ ਲਓ ਉਹਦੀ ਗ੍ਰੈਂਡ ਓਪਨਿੰਗ ਦੇ ਆਪਾਂ ਪਹੁੰਚੇ ਹੋਏ ਹਾਂ ਤੇ ਜਿਹੜੀ ਰੈੱਡ ਕਾਰਪੇਟ ਤੋਂ ਚੱਕਿਆ ਜਾਏਗਾ ਤੇ ਸਾਡੇ ਨਾਲ ਜਿਹੜੇ ਵਾਈਸ ਪ੍ਰੈਜ਼ੀਡੈਂਟ ਮੌਜੂਦ ਨੇ ਤੇ ਜਾਣਦੇ ਹਾਂ ਕਿ ਜਿਹੜੀ ਨਵੀਂ ਡਿਜ਼ਾਇਰ ਜਿਹੜੀ ਲਾਂਚ ਹੋ ਰਹੀ ਹੈ ਇਹਦੇ ਕੀ ਕੀ ਫੀਚਰ ਨੇ ਤੇ ਪ੍ਰਾਈਸ ਰੇਂਜ ਕੀ ਰਹੇਗੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ। ਸਰ ਜੀ, ਇਹ 6.79 ਲੱਖ ਤੋਂ ਸਟਾਰਟ ਹੋ ਰਹੀ ਹੈ। ਵਧੀਆ ਫੀਚਰਸ ਦੇ ਨਾਲ ਤੇ ਸੇਫਟੀ ਦੇ ਨਾਲ ਇਹ ਗੱਡੀ ਲਾਂਚ ਕੀਤੀ ਹੈ। ਇਹਦੇ ਸਾਰੇ ਵੇਰੀਐਂਟਸ ਵਿੱਚ 6 ਏਅਰਬੈਗ ਹੈਗੇ। ਟੌਪ ਮਾਡਲ 'ਚ ਸਰ ਇਲੈਕਟ੍ਰਿਕ ਸਨਰੂਫ ਆ ਗਿਆ, ਫਿਰ ਇਹਦੇ ਵਿੱਚ ਵਾਇਰਲੈਸ ਚਾਰਜਰ ਆ ਗਿਆ ਤੇ ਨਾਲ ਸੇਫਟੀ ਦੇ ਨਾਲ ਤੇ ਫੀਚਰ ਦੇ ਨਾਲ ਮਾਈਲੇਜ ਦਾ ਵੀ ਬਹੁਤ ਧਿਆਨ ਰੱਖਿਆ। ਮਾਈਲੇਜ ਇਹਦੀ 25.71 ਪੈਟਰੋਲ ਤੇ ਆਊਗੀ ਸਰ, ਤੇ CNG ਵੀ ਨਾਲ ਲਾਂਚ ਕੀਤੀ ਹੈ maruti ਨੇ, ਉਹਦੀ 33 ਕਿਲੋਮੀਟਰ ਪਰ ਲੀਟਰ ਜੀ।
ਸਰ, ਜਿੱਦਾਂ ਨਵੀਂ ਜਿਹੜੀ ਗੱਡੀ ਲਾਂਚ ਹੋਈ ਹੈ, ਇਹਦੇ ਵਿੱਚ ਫੀਚਰਸ ਸਾਨੂੰ ਜਾਣਨ ਨੂੰ ਪਤਾ ਲੱਗੇ ਨੇ ਕਿ ਵਾਇਰਲੈਸ ਚਾਰਜਿੰਗ ਆ ਗਈ ਹੈ ਜੀ, 360 ਕੈਮਰਾ ਲਾਂਚ ਕਰ ਦਿੱਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਜੀ। ਸਰ ਦੇਖੋ, ਇਸ ਸੈਗਮੈਂਟ 'ਚ ਇਹ ਪਹਿਲੀ ਵਾਰ ਹੋਇਆ ਕਿ ਇੰਨੇ ਸਾਰੇ ਫੀਚਰ ਇੰਨੇ ਘੱਟ ਰੇਂਜ 'ਚ ਪ੍ਰੋਵਾਈਡ ਕੀਤੇ ਗਏ ਤੇ ਤੁਸੀਂ ਦੇਖ ਹੀ ਰਹੇ ਹੋਣੇ ਕਿ ਪੂਰਾ ਸ਼ੋਰੂਮ ਬਿਲਕੁਲ ਭਰਿਆ ਹੋਇਆ ਸੀ ਤੇ ਕਸਟਮਰਾਂ ਦਾ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਫੀਡਬੈਕ ਸੀ।
ਸਰ, ਜੇ ਆਪਾਂ ਗੱਲ ਕਰ ਲਈਏ ਏਅਰ ਬੈਗਸ ਦੀ ਜਾਂ ਇੰਜਨ ਦੀ, ਇਹਦੇ ਬਾਰੇ, ਯਾਨੀ ਕਿ ਏਅਰ ਬੈਗਸ ਬਾਰੇ ਤੁਹਾਨੂੰ ਪਹਿਲਾਂ ਖਾਸ ਜਾਣਕਾਰੀ ਦਿਓ ਜਿਹੜੇ 6 ਏਅਰਬੈਗ ਚ ਲਾਂਚ ਕੀਤੇ ਗਏ।
ਸਰ, 6 ਏਅਰ ਬੈਗ ਇਹ ਸੇਫਟੀ ਨੂੰ ਦੇਖ ਕੇ ਕੀਤੇ ਹੋਏ ਤੇ ਪਹਿਲੇ ਸਿਰਫ ਅਗਰ ਤੁਸੀਂ ਪੁਰਾਣੀਆਂ ਗੱਡੀਆਂ ਦੇਖਦੇ ਸੀ ਜਾਂ ਕੁਛ, ਤਾਂ ਉਹ ਸਿਰਫ ਟੌਪ ਮਾਡਲ 'ਚ ਆਉਂਦੇ ਸੀ, ਪਰ ਹੁਣ ਇਹ ਸਟਾਰਟਿੰਗ ਜਿਹੜਾ 6.79 ਲੱਖ ਦਾ ਲਾਂਚ ਕੀਤਾ, ਉਹਦੇ ਵਿੱਚ ਵੀ 6 ਏਅਰ ਬੈਗ ਹੈਗੇ ਤੇ ਸਟਾਰਟਿੰਗ ਸਾਰਿਆਂ ਵੇਰੀਐਂਟਸ ਵਿੱਚ ਹੈਗੇ ਸਰ ਇਹ।
ਸਰ, ਜਿਹੜੇ ਆਪਾਂ ਸੇਫਟੀ ਦੀ ਗੱਲ ਕਰ ਲਈ, ਹੁਣ ਇਹਨੂੰ NAAC ਵੱਲੋਂ ਜਿਹੜੇ 5 ਸਟਾਰ ਰੇਟਿੰਗ ਦਿੱਤੀ ਗਈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਸਰ,
ਇਹ ਪਹਿਲੀ ਕਾਰ ਹੈ ਨਾ maruti ਦੀ ਜਿਹਨੂੰ 5 ਸਟਾਰ ਰੇਟਿੰਗ ਮਿਲੀ ਹੈ।
ਬਿਲਕੁਲ ਸਰ, ਪਹਿਲੀ ਕਾਰ ਹੈ maruti ਦੀ ਤੇ ਇਸ ਦੀ ਵਜ੍ਹਾ ਤੇ ਕਸਟਮਰ ਬਹੁਤ ਹੀ ਜਿਹੜੇ maruti ਨਾਲ ਕਈ ਸਾਲਾਂ ਤੇ ਜੁੜੇ ਹੋਏ ਕਸਟਮਰ, ਜਿਹੜੇ K10 ਲੈਂਦੇ, K10 ਤੇ ਬਾਅਦ ਵੈਗਨਾਰ ਲੈਂਦੇ, ਵੈਗਨਾਰ ਤੇ ਬਾਅਦ ਡਿਜ਼ਾਇਰ ਲੈਂਦੇ, ਉਹ ਹੁਣ ਸਾਰੇ ਕਸਟਮਰ ਬਹੁਤ ਹੀ ਜ਼ਿਆਦਾ ਖੁਸ਼ ਹੈ ਕਿ ਹੁਣ 5 ਸਟਾਰ ਰੇਟਿੰਗ ਵੀ ਆ ਗਈ ਤੇ ਸੇਫਟੀ ਦਾ ਵੀ ਪੂਰਾ maruti ਧਿਆਨ ਰੱਖ ਰਹੀ।
ਸਰ, 1.2 ਲੀਟਰ ਦਾ ਜਿਹੜਾ ਇੰਜਨ ਜਿਹੜਾ ਇਹਦੇ ਵਿੱਚ ਦਿੱਤਾ ਗਿਆ ਤੇ ਇਹਦੀ ਫਿਊਲ ਐਫੀਸ਼ੀਐਂਸੀ ਕੀ, ਉਹ ਵੀ ਮੈਨੂੰ ਦੱਸ ਦਿਓ ਨਾ।
ਸਰ, ਫਿਊਲ ਐਫੀਸ਼ੀਐਂਸੀ ਮੈਂ ਤੁਹਾਨੂੰ ਦੱਸਿਆ, ਜਿੱਦਾਂ ਪੈਟਰੋਲ 'ਚ 25.71 ਤੇ CNG 'ਚ 33 ਕਿਲੋਮੀਟਰ ਦੀ ਆ ਰਹੀ ਹੈ ਐਵਰੇਜ।
ਸਰ, ਇਸ ਸੈਗਮੈਂਟ 'ਚ ਇਹ ਵੀ ਹੈ ਕਿ ਪਹਿਲੀ ਸਨਰੂਫ ਇੰਟਰੋਡਿਊਸ ਕੀਤੀ ਗਈ ਹੈ ਇਹਦੇ ਵਿੱਚ।
ਬਿਲਕੁਲ ਸਰ, ਬਿਲਕੁਲ ਸਰ। ਤੇ ਕਸਟਮਰ ਦੇ ਨਾਲ ਤੁਸੀਂ ਦੇਖਿਆ ਹੋਣਾ ਕਿ ਕਸਟਮਰਾਂ ਦੇ ਨਾਲ ਜਿਹੜੇ ਬੱਚੇ ਆ ਰਹੇ, ਉਸ ਨੂੰ ਦੇਖ ਕੇ ਹੋਰ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ।
ਤਾਂ ਸਰ, ਸਟੀਅਰਿੰਗ ਦੇ ਵਿੱਚ ਵੀ ਹੈ ਨਾ ਵੀ ਪ੍ਰੋਪਰ ਐਡਜਸਟੇਬਲ ਹੈ, ਜਿੱਦਾਂ ਆਪਾਂ ਥੱਲੇ।
ਸਟੀਅਰਿੰਗ ਦੇ ਵਿੱਚ ਵੀ ਤੁਸੀਂ ਅਕੋਰਡਿੰਗ ਟੂ ਤੁਹਾਨੂੰ ਕਨਵੀਨੀਅੰਟ ਸਟੀਅਰਿੰਗ ਦੀ ਹਾਈਟ ਐਡਜਸਟੇਬਲ ਕਰ ਸਕਦੇ ਆ।
ਬਾਕੀ ਇੱਥੇ ਸਾਰੇ ਜਿਹੜੇ ਕਿ ਫੀਚਰਸ ਆਪਣਾ ਸਟੀਅਰਿੰਗ ਦੇ ਉੱਤੇ ਆ ਜਾਂਦੇ, ਵੋਲਿਊਮ ਪਲੱਸ ਮਾਈਨਸ ਦੇ ਹੋ ਗਏ ਤੇ ਜਿੱਦਾਂ ਸਾਰਾ ਕਰੂਜ਼ ਕੰਟਰੋਲ ਵੀ ਇਹਦੇ ਵਿੱਚ ਆ ਗਿਆ ਨਾ।
ਵੋਲਿਊਮ ਕੰਟਰੋਲ, ਹਾਂਜੀ, ਕਰੂਜ਼ ਕੰਟਰੋਲ ਆ ਗਿਆ, ਹਾਂਜੀ, ਕਰੂਜ਼ ਕੰਟਰੋਲ ਆ ਗਿਆ ਔਰ 6 ਏਅਰਬੈਗ ਸਟੈਂਡਰਡ, ਜਿਹੜਾ ਸਭ ਤੋਂ ਖਾਸ ਗੱਲ ਆ, ਇਸ ਸੈਗਮੈਂਟ ਦੇ ਵਿੱਚ 6 ਏਅਰਬੈਗ ਸਟੈਂਡਰਡ ਫਿਟਮੈਂਟ ਦਿੱਤੀ ਹੈ ਕੰਪਨੀ ਨੇ।
ਬਿਲਕੁਲ। ਹੂੰ ਹੂੰ
6 ਏਅਰਬੈਗ, ABS, EBD, defogger, ਮਤਲਬ ਕੋਈ ਵੀ ਮਾਡਲ ਆਪਾਂ ਲੈਂਦੇ ਆ ਤਾਂ ਸਾਰਿਆਂ ਦੇ ਵਿੱਚ ਆਪਾਂ ਨੂੰ ਸਟੈਂਡਰਡ ਮਿਲਣਗੇ।
ਯਾਨੀ ਕਿ ਜੋ ਇਹ ਫੀਚਰਸ ਨੇ ਹਨਾ, ਉਹ ਸਾਰੇ ਯਾਨੀ ਕਿ ਸਟੈਂਡਰਡ ਹੀ ਕਰਤੇ ਨਾ maruti ਸੁਜ਼ੂਕੀ ਨੇ।
ਸੇਫਟੀ ਫੀਚਰਸ ਬਹੁਤ ਹੈ, ਸਟੈਂਡਰਡ ਹੈ, ਸੇਫਟੀ ਫੀਚਰਸ ਬਹੁਤ ਆ। ਔਰ ਸਭ ਤੋਂ ਵੱਡੀ ਗੱਲ ਆ, ਇਸ ਕਾਰ ਨੂੰ ਐਨਕੈਪ ਦੇ ਵਿੱਚ 5 ਸਟਾਰ ਦੀ ਰੇਟਿੰਗ ਹੈ, 5 ਸਟਾਰ ਰੇਟਿੰਗ ਕਾਰ ਹੈ।
ਬਿਲਕੁਲ ਜੀ। ਸਰ, ਆਪਾਂ ਸਨਰੂਫ ਕਾਫੀ ਯਾਨੀ ਕਿ ਹਨਾ ਇਹਦੇ ਵਿੱਚ ਉਹ ਬਣਿਆ ਹੋਇਆ ਸੀਗਾ, ਤੇ ਸਭ ਤੋਂ ਪਹਿਲਾਂ ਆਪਾਂ ਸਨਰੂਫ ਦੇਖ ਲਾਂਗੇ ਇੱਕ ਵਾਰੀ ਹਨਾ।
ਜੀ ਜੀ ਸਰ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਕਰੇਜ਼ ਦੇ ਹੈ, ਸਨਰੂਫ ਦੀ ਰਿਕੁਆਇਰਮੈਂਟਸ ਹੈ, ਤੇ ਇਸ ਸੈਗਮੈਂਟ ਦੇ ਵਿੱਚ ਫਸਟ ਟਾਈਮ ਇਸ ਸੈਗਮੈਂਟ ਦੇ ਵਿੱਚ ਸਨਰੂਫ ਆਇਆ ਹੈਗਾ, ਜੋ ਕਿ maruti ਸੁਜ਼ੂਕੀ ਨੇ ਪ੍ਰੋਵਾਈਡ ਕੀਤਾ।
ਇਹ ਆਪਾਂ ਦੇਖ ਸਕਦੇ ਵੀ ਕਾਫੀ ਇਹ ਵੀ ਵਧੀਆ ਤਰੀਕੇ ਨਾਲ ਜਿਹੜਾ ਕਿ ਇਹ, ਅੱਛਾ, ਹੋਰ ਓਪਨ ਹੋ ਜਾਂਦਾ ਇਸ ਤੋਂ ਜ਼ਿਆਦਾ।
ਹੋਰ ਓਪਨ, ਹਾਂਜੀ, ਕਾਫੀ ਮਤਲਬ ਵਾਈਡ ਹੈਗਾ ਵਾ, ਈਜ਼ੀਲੀ ਆਪਾਂ ਜਿਸ ਤਰ੍ਹਾਂ ਖੜਨਾ ਖੜਨਾ ਹੈ ਤਾਂ ਖੜ ਸਕਦੇ ਹਾਂ, ਹਾਂਜੀ, ਆਰਾਮ ਨਾਲ ਬਾਹਰ ਨਿਕਲ ਸਕਦੇ ਹਾਂ ਆਪਾਂ।
ਵੀ ਆਪਾਂ ਆਪ ਵੀ ਆਰਾਮ ਨਾਲ ਆਪਾਂ ਬਾਹਰ ਨਿਕਲ ਸਕਦੇ ਹਾਂ ਇਹਦੇ ਵਿੱਚ ਬਿਲਕੁਲ ਹਨਾ ਜੀ। ਤੇ
ਕਾਫੀ ਵਾਈਡ ਦਿੱਤਾ ਹੋਇਆ ਹੈ,
ਈਜ਼ੀ ਟੂ ਮੀਨਸ ਹੈਂਡਲ ਹੈ ਨਾ, ਵੀ ਪ੍ਰੋਪਰ ਤਰੀਕੇ ਨਾਲ ਆਪਾਂ ਐਡਜਸਟ ਕਰ ਸਕਦੇ ਹਾਂ।
ਈਜ਼ੀ ਟੂ ਯੂਜ਼ ਹੈ। ਬਿਲਕੁਲ ਸਰ, ਬਿਲਕੁਲ ਜੀ ਸਰ।
ਸੋ ਜੇ ਆਪਾਂ ਗੱਲ ਕਰ ਲਈਏ, 360 ਕੈਮਰਾ ਵੀ ਇਹਦੇ ਵਿੱਚ ਇੰਟਰੋਡਿਊਸ ਕਰ ਦਿੱਤਾ ਗਿਆ ਹੈ ਨਾ, ਤੇ ਉਹ ਆਪਾਂ ਕਹਿ ਲਓ ਕਿੰਨਾ ਕਿ ਯਾਨੀ ਕਿ ਇੱਥੇ ਐਕੂਰੇਟ ਰਹੇਗਾ ਉਹ, ਕਿ ਵਿਊ ਕਿੱਦਾਂ ਦਾ ਰਹੇਗਾ, ਤਾਂ ਇੱਕ ਵਾਰੀ ਉਹ ਆਪਾਂ ਦੇਖਣਾ ਚਾਹਾਂਗੇ ਜੀ।
360, ਜੀ ਬਿਲਕੁਲ ਸਰ। ਸਰ, ਇਹਦੇ ਵਿੱਚ ਬਿਲਕੁਲ ਸਰ, ਮੈਂ ਤੁਹਾਨੂੰ ਆਪਰੇਟ ਕਰਕੇ ਇਹਦੇ ਵਿੱਚ ਜਿਹੜਾ 360 ਡਿਗਰੀ ਵਿਊ ਕੈਮਰਾ ਹੈ, ਜੋ ਫੁੱਲ HD ਦੇ ਨਾਲ ਕੰਪਨੀ ਨੇ ਪ੍ਰੋਵਾਈਡ ਕੀਤਾ ਹੈ।
ਹਾਂਜੀ ਸਰ, ਤੇ ਆਪਾਂ ਦੇਖ ਸਕਦੇ ਹਾਂ ਨਾ ਵੀ ਪ੍ਰੋਪਰ ਸਾਰਾ surroundings ਦਿਖ ਰਹੀਆਂ ਨੇ ਹਨਾ, ਤੇ ਆਪਾਂ
ਪ੍ਰੋਪਰ ਤੁਹਾਨੂੰ sides, rear ਸਰਾਊਂਡਿੰਗ ਪ੍ਰੋਪਰ 360, ਜਿਸ ਤਰ੍ਹਾਂ ਤੁਹਾਨੂੰ ਰਿਕੁਆਇਰਮੈਂਟਸ ਹੈਗੀਆਂ ਨੇ, ਆਪਾਂ ਉਹ ਜਿਹੜਾ ਵਿਊ ਚੇਂਜ ਕਰ ਸਕਦੇ ਹਾਂ ਸਰ।
ਵਿਊ ਵੀ ਚੇਂਜ ਕਰ ਸਕਦੇ ਹਾਂ ਨਾ। ਜਿਹੜੇ ਆਹ ਵਾਲਾ ਆਪਾਂ ਫੀਚਰ ਆ ਗਏ, ਜਿਹੜੇ ਰੀਅਰ ਜਿਹੜੇ ਕੈਮਰਾ ਮਿਰਰ ਹੁੰਦੇ ਆ ਨਾ, ਉਹਨਾਂ ਦੇ ਵੀ।
ਆਪਰੇਸ਼ਨੇਬਲ ਹੈ, ਹਾਂਜੀ, ਉਹ ਫੀਚਰ ਆਪਾਂ ਨੂੰ ਮਿਲ ਜਾਏਗਾ
ਤੇ ਜਿਹੜਾ ਆਪਣਾ ਇਨਫੋਟੇਨਮੈਂਟ ਸਿਸਟਮ ਦੀ ਗੱਲ ਕਰ ਲਈਏ, ਸਾਰਾ ਕੁਝ ਯਾਨੀ ਕਿ ਅਸਿਸਟੈਂਟ ਵੀ ਆ ਗਿਆ ਹੈ ਨਾ ਇਹਦੇ ਵਿੱਚ,
ਜੀ। ਸਰ, ਵਾਇਸ ਕਮਾਂਡ ਮਿਲ ਜਾਏਗੀ ਆਪਾਂ ਨੂੰ।
ਸਾਰਾ ਕੁਝ ਯਾਨੀ ਕਿ ਇਹਦੇ ਵਿੱਚ ਆਪਾਂ ਫਿਊਲ ਐਫੀਸ਼ੀਐਂਟ
ਹਾਂਜੀ, ਵਾਇਸ ਕਮਾਂਡ, ਫਿਊਲ ਐਫੀਸ਼ੀਐਂਟੀ, ਠੀਕ ਹੈ ਜੀ, ਮਤਲਬ ਸਾਰੇ ਫੀਚਰਸ ਆਪਾਂ ਨੂੰ ਇਨਫੋਟੇਨਮੈਂਟ ਸਿਸਟਮ ਦੇ ਵਿੱਚ ਮਿਲ ਜਾਣਗੇ।
ਤੇ ਇਹਦੇ ਵਿੱਚ ਜਿਹੜੇ ਕਿ ਉਹ ਆਪਣਾ ਆ ਗਿਆ ਵਾਇਰਲੈਸ ਚਾਰਜਰ ਆ ਗਿਆ,
ਵਾਇਰਲੈਸ ਚਾਰਜਰ ਦਾ ਫੀਚਰ ਸਰ ਮਿਲ ਜਾਏਗਾ।
ਤੇ ਕੱਪ ਹੋਲਡਰ ਪ੍ਰੋਪਰ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ।
ਹਾਂਜੀ, ਪ੍ਰੋਪਰ ਤਰੀਕੇ ਦੇ ਨਾਲ ਆਟੋਮੈਟਿਕ ਗੇਅਰ ਸ਼ਿਫਟ ਆ ਗਿਆ, ਹੈਂਡ ਬ੍ਰੇਕਸ ਆ ਗਈਆਂ,
ਇਹ ਆਟੋਮੈਟਿਕ ਜਿਹੜਾ ਗੀਅਰ ਸ਼ਿਫਟਰ ਹੈ, ਤੇ ਇਹ ਹੈਂਡ ਬ੍ਰੇਕ ਹੋ ਗਈ ਇਹਨਾਂ ਦੀ, ਤੇ ਜਿਹੜਾ ਸਾਰਾ ਟੈਂਪਰੇਚਰ ਜਿਹੜਾ ਕੰਟਰੋਲ ਆਟੋਮੈਟਿਕ ਹੋ ਗਿਆ ਸਾਰਾ ਨਾ ਜੀ।
ਏਸੀ,
ਯਾਨੀ ਕਿ ਕਾਫੀ ਹੁਣ ਕਹਿ ਲਓ ਅਪਡੇਟਸ ਕਰ ਦਿੱਤੀਆਂ ਗਈਆਂ ਨੇ।
ਸਾਰੇ ਅਪਡੇਟਡ ਫੀਚਰਸ ਹੈ ਸਰ ਇਹਦੇ ਵਿੱਚ, ਜਿਹਦੇ ਵਿੱਚ ਆਪਾਂ ਨੂੰ infotainment system, smart play pro plus 360 view degree camera features ਦੇ ਨਾਲ ਪ੍ਰੋਵਾਈਡ ਕੀਤਾ ਕੰਪਨੀ ਨੇ।
ਹੂੰ ਹੂੰ ਤੇ ਸਰ ਜੇ ਮੈਂ ਪੁੱਛਣਾ ਚਾਹਾਂ ਮੈਂ, ਇਹਦੀ ਡਿਸਪਲੇ ਕਿੰਨੇ ਇੰਚਸ ਦੀ ਜਿਹੜੀ ਹੁਣ?
ਸਰ, 9 ਇੰਚਸ।
9 ਇੰਚਸ ਦੀ।
ਹਾਂਜੀ,
ਤੇ ਸਰ ਜਿਹੜਾ ਆਪਾਂ ਦੇਖ ਸਕਦੇ ਹਾਂ ਜਿਹੜਾ ਟੈਂਪਰੇਚਰ ਕੰਟਰੋਲ ਵਗੈਰਾ ਸਿਸਟਮ, ਉਹ ਵੀ ਸਾਰਾ ਹੈ ਨਾ ਆਟੋ।
ਆਟੋ ਕਲਾਈਮੇਟ ਕੰਟਰੋਲ ਫੀਚਰ ਆ ਗਿਆ। ਉਸ ਤੋਂ ਬਾਅਦ ਸਰ ਜਿਹੜਾ ਆਪਾਂ ਨੂੰ ਵਾਇਰਲੈਸ ਚਾਰਜਰ ਵੀ ਕੰਪਨੀ ਨੇ ਪ੍ਰੋਵਾਈਡ ਕਰ ਦਿੱਤਾ ਹੈ
ਸਰ ਇਹ ਜਿਹੜਾ ਵਾਇਰਲੈਸ ਚਾਰਜਰ ਸਿਰਫ ਟੌਪ ਮਾਡਲ ਦੇ ਵਿੱਚ ਮਿਲ ਰਿਹਾ ਜਾਂ ਸਿਰਫ ਟੌਪ ਮਾਡਲ ਦੇ ਵਿੱਚ?
ਟੌਪ ਮਾਡਲ ਦੇ ਵਿੱਚ, ਓਨਲੀ ਟੌਪ।
ਓਕੇ ਜੀ। ਤੇ ਜੇ ਆਪਾਂ ਗੱਲ ਕਰ ਲਈਏ ਮੀਨਸ ਇਹਦੇ ਹੋਰ 360 ਕੈਮਰਾ ਬਾਰੇ ਹੈ ਨਾ, ਉਹਦੇ ਬਾਰੇ ਦੱਸ ਦਿਓ ਕੁਛ ਹੈ ਨਾ, ਜਿੱਦਾਂ ਮੀਨਸ ਉਹ ਕਿਵੇਂ ਕਹਿ ਲਓ ਕਿੰਨਾ ਕੁ ਯਾਨੀ ਕਿ ਉਹ ਐਕੂਰੇਟ ਹੈਗਾ ਉਹ?
360 ਕੈਮਰਾ ਮਿਲ ਗਿਆ ਸਰ, ਠੀਕ ਆ, ਔਰ ਫੁੱਲ HD ਆ।
ਫੁੱਲ HD ਆ।
ਹਾਂਜੀ
thank you so much पहले आने के लिए। हम गुलजार मोटर्स लुधियाना की पुरानी 28 ईयर ओल्ड डीलरशिप है, ट्रस्टेड, सब लुधियाना वालों का ट्रस्ट बना के रखा है। हमारे यहाँ आज नई डिज़ायर लॉन्च हुई है, स्टार्टिंग प्राइस 6.79 और इसमें नए फीचर्स भी आए हैं, सनरूफ है, 360 डिग्री कैमरा है, बाकी भी updated with all the technology और ये सब है। तो मैं अर्ज करूँगी कि सब यहाँ आके टेस्ट ड्राइव लें, हम शोरूम में आके व्हीकल देखें अपने लाइव अपने आंखों से और एक्सपीरियंस करें डैजलिंग और न्यू स्विफ्ट, न्यू डिज़ायर।
जैसे मैम वो गाड़ियाँ नहीं निकलती, उनमें से इसमें खास क्या नहीं है?
जैसे मेंशन किया, यहाँ पे सनरूफ आई है और अंदर टेक्नोलॉजी भी डिफरेंट है, इंजन और फीचर्स भी सबसे अपडेटेड हैं। तो
क्या प्राइस क्या रखा है?
6.79 स्टार्टिंग।
ਸਰ ਆਪਾਂ ਗੱਲ ਕਰ ਲਈਏ ਇਹਦੇ ਇੰਜਨ ਦੀ, ਤਾਂ ਆਪਾਂ ਇੱਕ ਵਾਰੀ ਇਹਦਾ ਬੋਨਟ ਖੋਲ ਕੇ ਇੰਜਨ ਵੱਲ ਵੀ ਝਾਤੀ ਮਾਰ ਲੈਣਾ ਨਾ ਵੀ ਕਿਸ ਤਰ੍ਹਾਂ ਦਾ ਯਾਨੀ ਕਿ।
ਜੀ ਸਰ, ਬਿਲਕੁਲ ਸਰ, ਬਿਲਕੁਲ ਸਰ। ਠੀਕ ਆ, ਆਓ ਸਰ।
ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਰ,
ਇਹ 1.2 ਲੀਟਰ ਦਾ ਇੰਜਨ।
1.2 ਲੀਟਰ ਦੇ ਵਿੱਚ ਟੋਟਲੀ ਨਵਾਂ ਪ੍ਰੋਡਕਟ ਕੰਪਨੀ ਨੇ ਨਵਾਂ ਇੰਜਨ ਸੌਰੀ ਲਾਂਚ ਕੀਤਾ ਹੈ, ਜਿਹਦਾ ਮੋਸਟ ਫਿਊਲ ਐਫੀਸ਼ੀਐਂਟ ਇੰਜਨ ਹੋਏਗਾ।
ਤੇ ਸਰ, ਆਪਾਂ ਗੱਲ ਕਰ ਲਈਏ ਇਹਦੇ ਫਿਊਲ ਐਫੀਸ਼ੀਐਂਟ ਦੀ, ਜੇ ਗੱਲ ਨਿਕਲੀ ਆ ਤੇ ਇਹਦਾ ਯਾਨੀ ਕਿ ਮਾਈਲੇਜ ਕੀ ਰਹੇਗੀ, ਜੋ ਕਿ ਕਾਫੀ ਇੰਡੀਅਨ ਫੈਮਿਲੀ ਦੀ ਪਹਿਲੀ ਕੁਐਸਚਨ ਰਹਿੰਦਾ?
ਜੀ ਸਰ, ਸਭ ਤੋਂ ਪਹਿਲੀ ਹੁੰਦੀ ਆ।
ਹਾਂਜੀ
ਇਹਦੇ ਵਿੱਚ ਸਰ ਸਭ ਤੋਂ ਪਲੱਸ ਪੁਆਇੰਟ ਹੈ ਕਿ ਇਸ ਸੈਗਮੈਂਟ ਦੇ ਵਿੱਚ 25.71 ਦੀ ਮਾਈਲੇਜ ਕੰਪਨੀ ਕਲੇਮ ਕਰ ਰਹੀ ਹੈ, ਜੋ ਕਿ ਇਸ ਸੈਗਮੈਂਟ ਦੇ ਵਿੱਚ ਬਹੁਤ ਹੀ ਅੱਛੀ ਮਾਈਲੇਜ ਹੈਗੀ ਆ। ਤੇ ਆਪਾਂ ਨੂੰ CNG ਦੀ ਆਪਸ਼ਨ ਵੀ ਮਿਲ ਜਾਏਗੀ। ਅਗਰ ਆਪਾਂ CNG 'ਚ ਜਾਂਦੇ ਹਾਂ ਤਾਂ 33.73 ਦੀ ਮਾਈਲੇਜ ਕੰਪਨੀ ਕਲੇਮ ਕਰਦੀ ਹੈ।
ਸਰ, ਬਾਕੀ ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ ਜਿਹੜਾ ਫਰੰਟ ਸੀ, ਯਾਨੀ ਗੱਡੀ ਦੀ ਪ੍ਰੋਪਰਲੀ ਚੇਂਜ ਕਰ ਦਿੱਤੀ ਗਈ ਹੈ।
Front
ਜੋ ਪਹਿਲਾਂ ਲੁੱਕ ਸੀਗੀ, ਉਹਦੇ ਨਾਲ ਪ੍ਰੋਪਰ ਡਿਫਰੈਂਟ ਚੇਂਜ ਕਰ ਦਿੱਤੀ ਗਈ, ਜਿਹੜਾ superior ਜਿਹੜੀ ਲੁੱਕ ਕ੍ਰੀਏਟ ਕਰ ਦਿੱਤੀ ਗਈ ਹੈ ਨਾ।
looks totally change, totally superior looks ਨੇ ਬਿਲਕੁਲ।
ਤੇ ਆਪਾਂ
ਬੰਦ ਕਰ ਦਈਏ। ਜਿਸ ਤਰ੍ਹਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਫਰੰਟ ਦੇ ਵਿੱਚ ਲੁੱਕਸ ਜਿਹੜੀਆਂ ਹੈਗੀਆਂ ਨੇ, ਬਹੁਤ ਹੀ ਪ੍ਰੀਮੀਅਮ ਕਾਰ ਦੇ ਲੁੱਕਸ ਹੈਗੇ, LED ਲੈਂਪਸ ਨੇ, LED lamps ਨੇ ਸਰ।
ਪ੍ਰੀਮੀਅਮ ਕਰ ਦਿੱਤੀ ਗਈਆਂ। ਜਿਹੜੀਆਂ LED ਨੇ, ਜਿਹੜੇ ਲੈਂਪ ਸਾਰੇ LED ਕਰ ਦਿੱਤੇ ਗਏ, ਜਿਹੜੇ ਫੋਗ ਲੈਂਪ ਮੇਬੀ ਉਹ ਵੀ LED ਨੇ, ਹੈ ਨਾ ਜੀ?
ਫੋਗ ਲੈਂਪ ਵੀ LED ਲੈਂਪਸ ਨੇ ਸਰ, ਇਵਨ ਫੋਗ ਲੈਂਪਸ ਵੀ LED ਹੈ।
ਤੇ ਸਰ, ਜੇ ਆਪਾਂ ਗੱਲ ਕਰ ਲਈਏ ਇਹਦੀ ਫਰੰਟ ਲੁੱਕ ਦੀ, ਉਹ ਵੀ ਬੜੀ ਸ਼ਾਨਦਾਰ ਨਿਕਲ ਕੇ ਆਉਂਦੀ ਹੈ ਨਾ।
ਬਹੁਤ ਹੀ ਜ਼ਬਰਦਸਤ ਲੁੱਕਸ ਹੈ। ਕਸਟਮਰ ਦਾ ਰਿਸਪੌਂਸ, ਮਤਲਬ ਕਿ ਕਸਟਮਰ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੀ ਹੈ ਕਾਰ।
ਇੱਕ ਵਾਰੀ ਆਪਾਂ ਬੂਟ ਸਪੇਸ ਵੱਲ ਵੀ ਦੇਖ ਲੈਣਾ ਨਾ ਕਿ ਬੂਟ ਸਪੇਸ ਦੀ ਜੇ ਆਪਾਂ ਗੱਲ ਕਰੀਏ, ਉਹ ਕਿੰਨੇ ਲੀਟਰ ਦੀ ਹੈਗੀ?
ਹਾਂਜੀ ਸਰ,
ਮੈਨੂੰ ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਕੁਝ।
ਬੂਟ ਸਪੇਸ ਸਰ ਤੁਹਾਨੂੰ ਮੈਂ ਦਿਖਾ ਦਿੰਦਾ ਫਿਜ਼ੀਕਲ। ਇਹਦੇ ਵਿੱਚ ਕੰਪਨੀ ਨੇ ਬੂਟ ਸਪੇਸ ਵੀ ਬਹੁਤ ਅੱਛੀ ਦਿੱਤੀ ਹੈ।
ਮੀਨਸ ਬੂਟ ਸਪੇਸ ਵੀ ਹੁਣ ਸੌਰੀ ਆਟੋਮੈਟਿਕ ਟਾਈਪ ਦੀ ਹੈ, ਜਿੱਦਾਂ ਹੀ ਆਪਾਂ ਬਟਨ ਦੱਬਾਂਗੇ ਨਾਲ ਹੀ ਇਹ ਓਪਨ ਹੋਣ ਵਾਲੀ ਹੈ ਨਾ।
380। ਹਾਂਜੀ, ਆਟੋਮੈਟਿਕ ਬੂਟ ਹੈ, ਤੁਸੀਂ ਦੇਖ ਸਕਦੇ ਹੋ।
ਇਹ ਵੀ ਕਾਫੀ ਯਾਨੀ ਕਿ ਇੱਕ ਕਪੈਸਿਟੀ।
ਬੂਟ ਸਪੇਸ ਵੀ ਕਾਫੀ ਅੱਛੀ ਹੈ, ਮੇਰੇ ਫੈਮਿਲੀ ਦੇ ਲਈ ਲਗੇਜ ਕੈਰੀ ਕਰਨਾ ਕਾਫੀ ਅੱਛਾ ਹੈ, ਜਿਹਦੇ ਵਿੱਚ ਆਪਾਂ ਨੂੰ ਬੂਟ ਸਪੇਸ 384 ਲੀਟਰਸ ਦੀ ਕੰਪਨੀ ਪ੍ਰੋਵਾਈਡ ਹੈ।
ਹਾਂ, ਕਿਆ ਬਾਤ ਹੈ। ਮੀਨਸ
ਬੂਟ ਸਪੇਸ ਬਹੁਤ ਅੱਛੀ ਦਿੱਤੀ।
ਜਿਹਦੇ ਕਰਕੇ ਜਾਣੀ ਜਾਂਦੀ ਨਾ। ਤੇ ਇਹਦੇ ਵਿੱਚ ਮੀਨਸ ਇਹਦੇ ਥੱਲੇ ਦਾ ਉਹ ਜਿਹੜਾ ਫਿਫਥ ਵੀਲ ਹੁੰਦਾ, ਸਪੇਅਰ ਵੀਲ ਹੈ ਨਾ ਜੀ।
ਹਾਂਜੀ, ਰੇਅਰ ਸਪੇਅਰ ਵੀਲ ਆ ਜਾਏਗਾ। ਹਾਂਜੀ, ਸਪੇਅਰ ਵੀਲ ਆ ਜਾਏਗਾ ਇਹਦੇ ਵਿੱਚ। ਬੂਟ ਸਪੇਸ 380 ਲੀਟਰ ਦੀ, ਮਤਲਬ ਬਹੁਤ ਅੱਛੀ ਬੂਟ ਸਪੇਸ ਹੈਗੀ ਆ, ਜਿਹਦੇ ਵਿੱਚ ਆਪਾਂ ਈਜ਼ੀ ਪੂਰੀ ਫੈਮਿਲੀ ਦਾ ਲਗੇਜ
ਤੇ ਆਪਾਂ ਗੱਲ ਕਰ ਲਈਏ ਰੀਅਰ ਲਾਈਟਸ ਦੀ, ਉਹ ਵੀ ਬਹੁਤ ਕਹਿ ਲਓ ਸ਼ਾਨਦਾਰ ਤਰੀਕੇ ਨਾਲ।
ਤੁਸੀਂ ਦੇਖ ਸਕਦੇ ਹੋ। ਜਿਸ ਤਰ੍ਹਾਂ ਕਿ ਰੀਅਰ ਲੁੱਕਸ ਦੀ ਟੇਲ ਲਾਈਟਸ ਨੇ, ਟੇਲ ਲੈਂਪਸ ਤੁਸੀਂ ਦੇਖ ਸਕਦੇ ਹੋ ਕਿ LED tail lamps ਨੇ, ਬਹੁਤ ਹੀ ਪ੍ਰੀਮੀਅਮ ਲੁੱਕਸ ਦਿੰਦੀਆਂ ਨੇ ਕਾਰ ਨੂੰ।
ਸੋ ਮੈਂ ਦੇਖ ਸਕਦਾ ਆਪਾਂ ਅੰਦਰੋਂ ਤੁਹਾਨੂੰ ਨਹੀਂ ਆਪਾਂ ਧਿਆਨ ਦਿੱਤਾ, ਬਟ ਜਿਹੜੀ ਆਹ ਡੀਫੋਗਰ ਵੀ ਜਿਹੜੇ ਦਿੱਤੇ ਹੋਏ ਨੇ ਗੱਡੀ ਦੇ ਵਿੱਚ।
ਡੀਫੋਗਰ ਵੀ ਆਪਾਂ ਸਟੈਂਡਰਡ, ਮਤਲਬ ਕਿ ਇਸ ਸੈਗਮੈਂਟ ਦੇ ਵਿੱਚ ਕੰਪਨੀ ਦਿੱਤਾ। ਕੋਈ ਵੀ ਮਾਡਲ ਆਪਾਂ ਲੈਂਦੇ ਹਾਂ ਤਾਂ ਡੀਫੋਗਰ ਸਾਰੇ ਮਾਡਲ ਦੇ ਵਿੱਚ ਆਪਾਂ ਨੂੰ ਕੰਪਨੀ ਪ੍ਰੋਵਾਈਡ।
ਸਰ, ਆਪਾਂ ਮੁੱਕਦੀ ਗੱਲ ਤੇ ਆਉਂਦੇ ਹਾਂ, ਮੈਨੂੰ ਇਹ ਦੱਸੋ ਵੀ ਜਿਹੜਾ ਇਹਦਾ ਪ੍ਰਾਈਸ ਸੈਗਮੈਂਟ ਕੀ ਰਹੇਗਾ ਇਸ ਗੱਡੀ ਦਾ, ਤੇ ਕਿਉਂਕਿ ਇਹ ਬੜਾ ਵੀ ਜ਼ਰੂਰੀ ਸਵਾਲ ਰਹਿੰਦਾ ਹੈ ਕਿ ਚਲੋ ਮਾਈਲੇਜ ਵੀ ਆਪਾਂ ਕਰ ਲਈ ਕਵਰ, ਫੀਚਰਸ ਵੀ ਦੇਖ ਲਏ,
ਜੀ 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 ਬਹੁਤ ਹੀ ਵਧੀਆ ਕੁਐਸਚਨ ਸਰ ਤੁਸੀਂ ਕੀਤਾ ਹੈਗਾ।
ਪ੍ਰਾਈਸ ਰੇਂਜ ਕੀ ਰਹੇਗਾ?
ਜੋ ਪ੍ਰਾਈਸ ਰੇਂਜ ਹੈ ਇਸ ਦੀ, ਤੁਸੀਂ ਅਨਬਲੀਵੇਬਲ ਆ, 6.79 ਤੋਂ ਸਟਾਰਟਿੰਗ ਮਾਡਲ ਹੈ, ਸਟਾਰਟਿੰਗ ਮਾਡਲ ਆ 6.79 ਤੋਂ ਸਟਾਰਟ ਹੈ, ਜਿਹਦੇ ਵਿੱਚ ਆਪਾਂ ਨੂੰ ਸਟੈਂਡਰਡ ਫੀਚਰ ਸਾਰੇ ਮਿਲ ਜਾਣਗੇ, 6 airbags, all four power windows, defogger, ਮਤਲਬ ਰਿਕੁਆਇਰਡ ਸੈਂਟਰ ਲੌਕਿੰਗ, ਜੋ ਰਿਕੁਆਇਰਡ ਬੇਸਿਕ ਫੀਚਰ ਸਾਰੇ ਹੀ ਆਪਾਂ ਨੂੰ ਸਟੈਂਡਰਡ।
ਜਿਹੜਾ ਵੀ ਯਾਨੀ ਕਿ ਬੇਸ ਮਾਡਲ ਜਿਹਨੂੰ ਆਪਾਂ ਕਹਿ ਸਕਦੇ ਹਾਂ। ਸਰ, ਮੈਂ ਗੱਲ ਪੁੱਛਣਾ ਚਾਹੂੰਗਾ, ਜਿਹੜੀ ਇਹਦੀ ਕੀਲੈਸ ਐਂਟਰੀ ਸਾਰਿਆਂ ਦੀ ਕਿ ਸਿਰਫ ZXI model, ਜਿਹੜਾ ਟੌਪ ਮਾਡਲ ਜਿਹੜੇ ਆ ਜਾਂਦੇ ਨੇ ਉਹਨਾਂ ਵਿੱਚ ਸਰ, ਯਾਨੀ ਕਿ ਟੌਪ ਮਾਡਲ ਹੈ, ਉਹਦਾ ਪ੍ਰਾਈਸ ਕਿੰਨਾ ਰਹੇਗਾ, ਉਹ ਵੀ ਦੱਸ ਦਿਓ, ਹੈ ਨਾ?
ਨੋ ਸਰ, ਉਹ ZXI model ਦੇ ਵਿੱਚ। ਹਾਂਜੀ ਸਰ ਜੀ ਸਰ, ਟੌਪ ਮਾਡਲ ਦੇ ਵਿੱਚ ਹੈਗੀ। ਜੋ ਸਰ ਟੌਪ ਐਂਡ ਮਾਡਲ ਹੈ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਨਰੂਫ ਵਾਲਾ, ਇਹ ਆਪਾਂ ਨੂੰ 9.69 ਦੀ ਕਾਸਟ ਕਰੇਗਾ ਸ਼ੋਰੂਮ ਪ੍ਰਾਈਸ।
ਚਲੋ, ਬਹੁਤ ਵਧੀਆ ਲੱਗਿਆ ਸੀ ਤੁਹਾਡੇ ਨਾਲ ਗੱਲਬਾਤ ਕਰਕੇ, ਸਾਰੇ ਫੀਚਰਸ ਜਾਣ ਕੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਨੂੰ ਟਾਈਮ ਦੇਣ ਵਾਸਤੇ, ਨਾ ਜੀ।
ਧੰਨਵਾਦ sir, thank you so much ਜੀ।
ਤੇ ਤਾਂ ਇਹ ਸੀ ਕੁਝ ਖਾਸ ਗੱਲਾਂ ਜਿਹੜੀ ਨਿਊ ਲਾਂਚ ਡਿਜ਼ਾਇਰ ਬਾਰੇ, ਤੇ ਤੁਸੀਂ ਸਾਰੇ ਫੀਚਰਸ ਜਾਣ ਲਏ ਨੇ। ਮੈਂ ਉਮੀਦ ਕਰਦਾ ਤੁਹਾਨੂੰ ਜਿਹੜੇ ਕੋਈ ਹੁਣ ਸ਼ੰਕਾ ਨਹੀਂ ਰਹਿ ਗਈ ਹੋਊਗੀ ਇਸ ਨਵੀਂ ਗੱਡੀ ਦੇ ਵਿੱਚ, ਤੇ ਤੁਸੀਂ ਹੁਣ ਸਿੱਧਾ ਡਾਇਰੈਕਟਲੀ ਜਾ ਸਕਦੇ ਹੋ ਤੇ ਆਪਣੀ ਨਵੀਂ ਗੱਡੀ ਬੁੱਕ ਕਰਕੇ ਆ ਸਕਦੇ ਹੋ। ਤੇ ਇਦਾਂ ਦੇ ਹੋਰ ਅਪਡੇਟਸ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ।
ਮੈਮ ਕਹਿੰਦੇ ਵੀ ਤੁਸੀਂ ਥੋੜਾ ਜਿਹਾ ਪ੍ਰਾਈਸ ਤੇ ਕੋਈ ਨਹੀਂ, ਮੈਂ ਨਾਲ ਹੀ ਮੈਮ ਨੂੰ ਕਹਾਂਗਾ ਦੁਬਾਰਾ ਰੀਸਰਚ ਕਰੋ।
The city headlines, cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.